ਸੀ। ਸਹੁਰਿਆਂ ਨੇ ਬਹੁਤ ਤੰਗ ਕੀਤਾ। ਨਲਕੇ ਦੀ ਹੱਥੀ ਕੱਢ ਦੇਣੀ, ਬਾਥਰੂਮ ਨੂੰ ਜਿੰਦਾ ਲਗਾ ਦੇਣਾ, ਮੈਂ ਲੋਕਾਂ ਦੇ ਘਰਾਂ ਵਿੱਚ ਨਹਾਉਣਾ, ਡੱਬੇ 'ਚ ਬਾਥਰੂਮ ਕਰਕੇ ਨਾਲੀ 'ਚ ਸੁੱਟਣਾ। ਫਿਰ ਅਸੀਂ ਕੰਮ ਕਰਨ ਲਈ ਦੂਜੇ ਸ਼ਹਿਰ ਆ ਗਏ। ਘਰ ਵਾਲਾ ਬਿਮਾਰ ਰਹਿਣ ਲੱਗ ਗਿਆ, ਅਸੀਂ ਵਾਪਸ ਆ ਗਏ। ਸਹੁਰਿਆਂ ਨੇ ਘਰ 'ਚ ਵੜਨ ਨਹੀਂ ਦਿੱਤਾ, ਸਮਾਨ ਗੁਆਂਢੀਆਂ ਦੇ ਘਰ ਰੱਖਿਆ। ਕਰਜ਼ਾ ਚੁੱਕ ਕੇ ਅਸੀਂ ਜਗ੍ਹਾ ਲਈ। 12 ਸਾਲ ਭੱਠੇ ਤੇ ਕੰਮ ਕੀਤਾ। ਮੈਂ ਲੋਕਾਂ ਦੇ ਘਰਾਂ ਵਿੱਚ ਗੋਹਾ ਕੂੜਾ, ਝਾੜੂ ਪੋਚਾ ਵੀ ਕੀਤਾ ਤੇ ਕਰਜ਼ਾ ਤਾਰਿਆ। ਇੱਕੋ ਕਮਰਾ ਸੀ, ਟੀਵੀ ਦਾ ਧਮਾਕਾ ਹੋਇਆ, ਸਾਰਾ ਸਮਾਨ ਜਲ ਗਿਆ। ਜਦੋਂ ਦਾ ਨੂੰਹ ਨੇ ਘਰ 'ਚ ਪੈਰ ਪਾਇਆ ਹੈ, ਸਾਡੇ ਦਿਨ ਬਦਲ ਗਏ। ਨੂੰਹ ਦੀ ਮਾਂ ਨਹੀਂ ਸੀ, ਮਤੇਰ ਮਾਂ ਨੇ ਕਦੇ ਮਾਂ ਦਾ ਪਿਆਰ ਨਹੀਂ ਦਿੱਤਾ। ਅਸੀਂ ਧੀਆਂ ਵਾਂਗ ਰੱਖਦੇ ਹਾਂ। ਕਦੀ ਸੁੱਤੀ ਨਹੀਂ ਉਠਾਇਆ, ਕਦੀ ਕੰਮ ਕਰਨ ਨੂੰ ਨਹੀਂ ਕਿਹਾ। ਕਦੇ ਰਿਸ਼ਤੇਦਾਰਾਂ ਨੇ ਇਹ ਮਿਹਣਾ ਮਾਰਿਆ ਕਿ ਤੁਹਾਡਾ ਘਰ ਛੋਟਾ ਏ, ਸਾਡਾ ਦਮ ਘੁੱਟਦਾ ਏ। ਨੂੰਹ ਕਹਿੰਦੀ ਹੈ ਕਿ ਮੰਮੀ ਡੈਡੀ ਨੂੰ ਵੱਡਾ ਘਰ ਪਾ ਕੇ ਦੇਣਾ ਤੇ ਉਹਨਾਂ ਸਾਰੇ ਰਿਸ਼ਤੇਦਾਰਾਂ ਨੂੰ ਸੱਦਣਾ ਜਿਨ੍ਹਾਂ ਨੇ ਮਿਹਣਾ ਮਾਰਿਆ।
ਐਂ ਕਹਿੰਦੇ ਹੁੰਦੇ ਤੇ ਰੰਡੀ ਦੀ ਧੀ ਨਹੀਂ ਲੈਣੀ ਚਾਹੀਦੀ। ਟੂਮ ਟਾਕੀ ਤੀ ਮੇਰੀ, ਉਹ ਲੈ ਲਈ ਤੀ। ਕੁਛ ਨਹੀਂ ਦਿੱਤਾ ਮੈਨੂੰ, ਨਾ ਕੋਈ ਮੰਜਾ ਬਿਸਤਰਾ, ਨਾ ਕੋਈ ਮੈਨੂੰ ਟੂਮ ਟਾਕੀ। ਬੱਠਲ ਚ ਨਹਾਉਂਦੀ ਹੁੰਦੀ ਸੀ, ਕਦੇ ਗਵਾਂਢੀਆਂ ਦੇ ਨਹਾ ਆਉਂਦੀ ਤੀ, ਬਾਥਰੂਮ ਡੱਬੇ ਚ ਕਰਕੇ ਨਾਲੀ ਚ ਡੋਲ ਕੇ ਆਉਂਦੀ ਸੀ। ਤੰਗ ਤਾਂ ਮੈਨੂੰ ਬਹੁਤ ਕੀਤਾ। ਤੇ ਮੇਰਾ ਪਿਓ ਮਾਰਤਾ ਤੀ ਕਿਸੇ ਨੇ। ਰੇੜਾ ਪਾਉਂਦਾ ਸੀ, ਖੱਚਰ ਰੇੜਾ ਸੀ ਸਾਡੇ। ਅੱਛਾ। ਭੱਠੇ ਤੇ ਕੰਮ ਕਰਦਾ ਸੀ, ਮਾਰ ਕੇ ਸਿੱਟਤਾ ਤੀ ਉਹ। ਅੱਛਾ। ਹਾਂ, ਰੇੜਾ ਮੁੱਧਾ ਮਾਰਤਾ ਤੀ ਉੱਤੇ। ਫਿਰ ਅਸੀਂ ਹੌਲੀ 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 ਮੇਰੀ ਮਾਂ ਨੇ, ਮੈਂ ਵਿਆਹਤੀ ਤੀ। ਹਾਂ, ਉਦੋਂ ਵੀ ਇਹ ਕੰਮ ਹੀ ਕਰਦੇ, ਦਿਹਾੜੀ ਜਾਂਦੇ ਹੁੰਦੇ ਤੇ। ਫਿਰ ਉਦੋਂ ਬਾਅਦ ਭੱਠੇ ਤੇ ਲੱਗ ਗਏ। ਫਿਰ ਅਸੀਂ ਅੱਡ ਕਰਤੇ। ਕੁਛ ਨਹੀਂ ਦਿੱਤਾ ਤੀ ਮੈਨੂੰ। ਮੈਂ ਬੋਰੀ ਵਿਛਾ ਕੇ ਪੈਂਦੀ ਹੁੰਦੀ ਤੀ, ਮੈਨੂੰ ਮੰਜਾ ਵੀ ਨਹੀਂ ਦਿੱਤਾ ਤੀ ਉਹ ਟਾਈਮ। ਗੋਹਾ ਕੂੜਾ ਸੁੱਟਣ ਲੱਗ ਗਈ ਵੀ ਚੱਲ ਰੱਜ ਕੇ ਤਾਂ ਖਾਇਆ।